ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚੌਵੀ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਚੌਵੀ ਜੂਨ ਤਕਰੀਬਨ ਜਿਵੇਂ ਪਿਛਲੇ ਦੋ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦਾ ਦੌਰ ਦੇਖਣ ਨੂੰ ਮਿਲ ਰਿਹਾ ਹੈ, ਮਾਹੌਲ ਅੱਜ ਵੀ ਉਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਅੱਜ ਵੀ ਦਿਨ ਵੇਲੇ ਤਕਰੀਬਨ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਗਰਮ ਹੀ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦੀ ਕੋਈ ਵੀ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। ਸਵੇਰ ਵੇਲੇ ਜ਼ਰੂਰ ਹਲਕੀ ਜਿਹੀ ਪੂਰੇ ਦੀ ਹਵਾ ਵਗ ਰਹੀ ਹੈ ਤੇ ਕਦੇ ਕਿਸੇ ਪਾਸੇ ਦੀ ਹਵਾ ਵਗ ਰਹੀ ਹੈ। ਅਜਿਹਾ ਮਾਹੌਲ ਲਗਾਤਾਰ ਬਣੇ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਗਰਮੀ ਤੋਂ ਰਾਹਤ ਫਿਲਹਾਲ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ। ਗਰਮੀ ਇਹ ਲੋ ਵਰਗੀ ਤਾਂ ਨਹੀਂ ਚੱਲ ਰਹੀ, ਪਰ ਗਰਮੀ ਹੁੰਮਸ ਵਾਲੀ ਲਗਾਤਾਰ ਪੰਜਾਬ ਦੇ ਵਿੱਚ ਬਣੀ ਹੋਈ। ਗਰਮੀ ਤੋਂ ਜਿਹੜੀ ਰਾਹਤ ਆ, ਉਹ ਵੀ ਜਲਦੀ ਮਿਲਣ ਦੀ ਸੰਭਾਵਨਾ ਬਣੀ ਹੋਈ ਹੈ। ਅਗਲੇ ਦੋ ਕੁ ਦਿਨ ਤਾਂ ਮੌਸਮ ਪੰਜਾਬ ਦਾ ਇਸੇ ਤਰ੍ਹਾਂ ਹੀ ਗਰਮ ਅਤੇ ਇਹ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਹੋ ਸਕਦਾ ਕਿ ਜਿਹੜੀ ਹਵਾ ਦੇ ਵਿੱਚ ਨਮੀ ਹੈ, ਸ਼ਾਮ ਵੇਲੇ ਹੁਮਸ ਦੇ ਨਾਲ ਕੁਝ ਕੁ ਜਗ੍ਹਾ ਵਿੱਚ ਹੀਟ ਸੈੱਲ ਬਣ ਸਕਦੇ ਹਨ, ਮਾੜੇ ਮੋਟੇ ਛਰਾਟੇ ਲੱਗ ਸਕਦੇ ਹਨ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਜਾਂ ਕਿਤੇ ਹਲਕੀ ਫੁਲਕੀ ਹਨੇਰੀ ਜਿਹੀ ਚੱਲ ਸਕਦੀ ਹੈ। ਪਰ ਜਿਹੜਾ ਵੱਡੇ ਪੱਧਰ 'ਤੇ ਮੀਂਹ ਆ, ਉਹ ਛੱਬੀ ਤਰੀਕ ਤੋਂ ਬਾਅਦ ਸਤਾਈ ਅਠਾਈ ਤਰੀਕ ਦੇ ਆਸ-ਪਾਸ ਪੁੱਜਣ ਦੀ ਸੰਭਾਵਨਾ ਹੈ। ਦੂਸਰੀ ਤਰਫ ਜਿਵੇਂ ਮਾਨਸੂਨ ਦੀ ਵੀ ਗੱਲ ਕਰਦੇ ਹੁੰਦੇ ਆ ਕਿ ਉਹ ਵੀ ਹੌਲੀ ਹੌਲੀ ਅੱਗੇ ਨੂੰ ਵਧਣੀ ਸ਼ੁਰੂ ਹੋ ਚੁੱਕੀ ਆ ਅਤੇ ਅਤੇ ਉਮੀਦ ਦੇ ਅਨੁਸਾਰ ਉਹ ਅਗਲੇ ਚਾਰ ਤੋਂ ਪੰਜਾਂ ਦਿਨਾਂ ਦੇ ਤੱਕ ਪੰਜਾਬ ਵਿੱਚ ਪੁੱਜਣ ਦੀ ਸੰਭਾਵਨਾ ਹੈ। ਇੱਕ ਜੁਲਾਈ ਦੇ ਆਸ-ਪਾਸ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਪੰਜਾਬ ਵਿੱਚ ਪੁੱਜੇਗੀ ਅਤੇ ਚੰਗਾ ਮੀਂਹ ਲੈ ਕੇ ਆਉਣ ਦੀ ਸੰਭਾਵਨਾ ਉਹਦੇ ਵਿੱਚ ਬਣੀ ਹੋਈ ਹੈ।